ਜੰਡਿਆਲਾ ਗੁਰੂ ਦੇ ਪਿੰਡ ਤਲਾਵਾ ਰੋਡ ਤੇ ਸਥਿਤ ਅਮਰੀਕਨ ਸਕੂਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਜਾਬ ਦੇ ਸੱਭਿਆਚਾਰ ਨੂੰ ਦਰਸਾਉਂਦੇ ਸਾਲਾਨਾ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਛੋਟੇ ਬੱਚਿਆਂ ਨੂੰ ਲੈ ਕੇ ਵੱਡੇ ਬੱਚਿਆਂ ਨੇ ਪੰਜਾਬ ਦੇ ਵਿਰਸੇ ਨੂੰ ਦਰਸਾਉਂਦੇ ਸਾਲਾਨਾ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ। ਇਸ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਵੱਲੋਂ ਸ਼ਿਰਕਤ ਕੀਤੀ ਤੇ ਬੱਚਿਆਂ ਨੂੰ ਸਿੱਖਿਆ ਦੇ ਨਾਲ-ਨਾਲ ਆਪਣੇ ਵਿਰਸੇ ਨਾਲ ਜੁੜੇ ਰਹਿਣ ਲਈ ਪ੍ਰੇਰਿਤ ਕੀਤਾ ਗਿਆ। ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ ਲਾਡੀ ਦੀ ਰਿਪੋਰਟ।
ਅਮਰੀਕਨ ਪਬਲਿਕ ਸਕੂਲ ਜੰਡਿਆਲਾ ਗੁਰੂ ਦੇ ਵਿੱਚ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਸੀ ਤੇ ਬੱਚਿਆਂ ਨੇ ਇੱਥੇ ਦੇਖੋ ਬਹੁਤ ਹੀ ਚੰਗੇ ਪ੍ਰੋਗਰਾਮ ਕੀਤੇ ਔਰ ਹਰ ਤਰੀਕੇ ਦੇ ਨਾਲ ਆਪਣੇ ਸੱਭਿਆਚਾਰ ਦੇ ਨਾਲ ਜੁੜੇ ਹੋਏ ਉਹਨਾਂ ਨੇ ਸਾਰੇ ਆਪਣੇ ਆਈਟਮ ਪੇਸ਼ ਕੀਤੇ। ਮੈਂ ਇਹੀ ਕਹਾਂਗਾ ਕਿ ਇਹ ਸਕੂਲ ਬਹੁਤ ਹੀ ਨਵਾਂ ਹੈ, 2020 ਤੋਂ ਸ਼ੁਰੂ ਹੋਇਆ ਹੈ ਔਰ ਬਹੁਤ ਜਲਦੀ ਕਾਫੀ ਤਰੱਕੀ ਕਰ ਰਿਹਾ ਹੈ ਤੇ ਨਰਸਰੀ ਤੋਂ ਲੈ ਕੇ 10ਵੀਂ ਤੱਕ ਦੀ ਪੜ੍ਹਾਈ ਹੁੰਦੀ ਹੈ, ਛੇਤੀ 12ਵੀਂ ਤੱਕ ਦਾ ਹੋ ਜਾਣਾ ਹੈ। ਔਰ ਮੈਂ ਮੈਨੇਜਮੈਂਟ ਦੀ ਸਰਾਹਨਾ ਕਰਾਂਗਾ, ਮੈਡਮ ਅਲਕਾ ਗੁਪਤਾ ਜੀ, ਸ਼੍ਰੀਮਾਨ ਜਸਪਾਲ ਗੁਪਤਾ ਜੀ ਨੇ, ਆਪਣੇ ਪ੍ਰਿੰਸੀਪਲ ਸਾਹਿਬ ਦਸ਼ਮੇਸ਼ ਮਹਾਜਨ ਜੀ, ਅਸ਼ੋਕ ਮਹਾਜਨ ਸਾਹਿਬ ਨੇ।
ਸਰ, ਅੱਜ ਅਮਰੀਕਨ ਸਕੂਲ ਦਾ ਫੋਰਥ ਫੰਕਸ਼ਨ ਹੈ ਜੀ। 2020 ਦੇ ਵਿੱਚ ਅਸੀਂ ਲਿਆ ਸੀ ਤੇ 2024 ਚੜ੍ਹ ਗਿਆ, ਖਤਮ ਹੋ ਗਿਆ। ਤੇ ਅਸੀਂ ਕੁੰਵਰ ਡਾਕਟਰ ਵਿਜੇ ਪ੍ਰਤਾਪ ਜੀ ਨੂੰ ਸੱਦਿਆ ਸੀ, ਜੋ ਐਮਐਲਏ ਹੈਗੇ ਨਾਰਥ ਕਨਸਟੀਚੁਐਂਸੀ ਅੰਮ੍ਰਿਤਸਰ ਦੇ ਵਿੱਚ। ਤੇ ਅਸੀਂ ਬਹੁਤ ਹੀ ਭਾਗੀ ਹਾਂ ਕਿ ਸਰ ਇੱਥੇ ਆਏ ਤੇ ਬੱਚਿਆਂ ਨੂੰ ਡਿਸਟ੍ਰੀਬਿਊਟ ਕੀਤੇ ਪ੍ਰਾਈਜ਼ਸ।
ਐਨੂਅਲ ਫੰਕਸ਼ਨ ਵਿੱਚ ਕੀ ਖਾਸੀਅਤ ਰਹੀ ਆ? ਜਿੱਦਾਂ ਸੱਭਿਆਚਾਰਕ ਪ੍ਰੋਗਰਾਮ ਹੁੰਦੇ ਰਹੇ, ਅੱਜ ਵਿਸ਼ੇਸ਼ ਤੌਰ ਤੇ ਚਾਰ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ ਇੱਕ।
ਜੀ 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 ਸਮੂਹ ਸਟਾਫ ਅਮਰੀਕਨ ਸਕੂਲ ਦੇ ਅਸੀਂ ਇੱਕ ਸ਼ਬਦ ਪੇਸ਼ ਕੀਤਾ ਜੋ ਕਿ ਚਾਰ ਸਾਹਿਬਜ਼ਾਦਿਆਂ ਤੇ ਪ੍ਰਸਤੁਤ ਸੀ ਤੇ ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਜੀ, ਜੋ ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ, ਉਹਨਾਂ ਕਰਕੇ ਅਸੀਂ ਇੱਥੇ ਤੱਕ ਪਹੁੰਚੇ।
ਉਸ ਪ੍ਰਤੀ ਕੀ ਕਹਿਣਾ ਚਾਹੁੰਦੇ?